ਰਾ ਨਾਮ ਮੋਹਨ ਸਿੰਘ ਆ ਜੀ ਮੈਂ ਇੱਥੇ ਗਰਦਾਸਪੁਰ ਚ ਰਹਿੰਦਾ ਹਾਂ ਮੈਂ ਰੋਜ਼ ਹੀ ਆਉਣਾ ਆ ਕੇ ਮਹਾਰਾਜ ਦੀ ਸੇਵਾ ਕਰੀਦੀ ਐ ਤੇ ਕੱਲ ਵੀ ਮੈਂ ਉਸੇ ਹਿਸਾਬ ਨਾਲ ਆਇਆ ਇੱਥੇ ਮੋਟਰਸਾਈਕਲ ਖੜਾ ਕੀਤਾ ਅੰਦਰ ਗਿਆ ਅੰਦਰ ਹੀ ਅਰਦਾਸ ਤੋਂ ਹੋਈ ਐ ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ ਕਰਕੇ ਆਇਆ ਬਾਹਰ ਆਇਆ ਤੇ ਮੋਟਰਸਾਈਕਲ ਨੇ ਪਰ ਇਹਨਾਂ ਸੇਵਾਦਾਰਾਂ ਨੇ ਉਹ ਕੈਮਰਾ ਚੱਕੀਤਾ ਉਹਦੇ ਵਿੱਚ ਉਹ ਬੰਦੇ ਦੀ ਫੋਟੋ ਆਈ ਵੀਡੀਓ ਵੀ ਸਭ ਕੁਝ ਉਹ ਉਹਰ ਲਈ ਜੋ 7 ਵਜੇ ਗਏ ਆ ਪੁਲਿਸ ਸਟੇਸ਼ਨ ਇਥੇ ਸਿਟੀ ਉੱਥੇ ਹੀ ਕੰਪਲੇਂਟ ਕਰਤੀ ਆਪਣੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਤੇ ਹਾਂ ਕਰਾਂਗੇ ਕੋਸ਼ਿਸ਼ ਇਹ ਇੱਥੇ ਗੁਰਦੁਆਰਾ ਸਾਹਿਬ ਨਹੀਂ ਕੋਈ ਗੁਰਦੁਆਰਾ ਸਾਹਿਬ ਨਹੀਂ ਹੋਈ ਮੇਰੇ ਕੋਲ ਅੱਛਾ ਤੁੰਡੀ ਹੋ ਗਿਆ ਮੰਗ ਤੇ ਹੋਈ ਕਰਨ ਜਿਹੜਾ ਲੱਭ ਕੇ ਦਿੱਤਾ ਜਾਇਆ ਫਿਰ ਇਹ ਮਿਹਨਤ ਕਰਕੇ ਲਿਆ ਇਦਾਂ ਮੇਰਾ ਨਾਮ ਮਲਕੀ ਸਿੰਘ ਮੈਂ ਗੁਰਦੁਆਰਾ ਸਿੰਘ ਤੋਂ ਵੱਧ ਕੇ ਸਤੌਰ ਗਰੰਤੀ ਦੀ ਰੋਟੀ ਨਿਭਾ ਰਿਹਾ ਹਾਂ ਕਹਿੰਦੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦਾ ਸਰਦਾਰ ਮੌਨ ਸਿੰਘ ਦਾ ਮੋਟਰਸਾਈਕਲ ਜੋ ਕਿ ਰੋਜ਼ ਗੁਰਦਰਾ ਸਾਹਿਬ ਵਿਖੇ ਸ਼ਾਮ ਨੂੰ ਆ ਕੇ ਸੇਵਾ ਕਰਦੇ ਆ ਉਹਨਾਂ ਦਾ ਮੋਟਰਸਾਈਕਲ ਲੱਭਣ ਵਿੱਚ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਵੇ ਅਸੀਂ ਸਰਕਾਰ ਤੋਂ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਜੋ ਮੋਟਰਸਾਈਕਲ ਹੈ ਉਹਨਾਂ ਨੂੰ ਲੱਭ ਕੇ ਦਿੱਤਾ ਜਾਵੇ ਤੇ ਅੱਗੇ ਤੋਂ ਅਜਿਹੀ ਕੋਈ ਵੀ ਘਟਨਾ ਇਸ ਤਰ੍ਹਾਂ ਦਾ ਪਲਵੰਬੰਦ ਕੀਤਾ ਜਾਵੇ ਇਹੋ ਜੀ ਘੜਵਾ ਗੁਰਦੁਆਰਾ ਸਾਹਿਬ ਜਿੱਥਾਂ ਕਿਤੇ ਹੋ ਵੀ ਲੱਗੇ ਸਕੇ ਕੋਈ ਮੰਦਿਰਾਂ ਵਿੱਚ ਨਾ ਹੋਏ ਇਦਾਂ ਦੇ ਮੂਹ ਕਿਸੇ ਗੌਰ ਲਏ ਜਾਣ ਅਸੀਂ ਇਹੋ ਮੰਗ ਕਰਦੇ ਹਾਂ